ਅੱਜ 28 ਅਗਸਤ ਨੂੰ ਮੈਂ ਅਜਨਾਲਾ ਦੇ ਅ ਇਲਾਕੇ ਦੇ ਵਿੱਚ ਜਿਹੜਾ ਹੜਾ ਜਹੜਾ ਦੇ ਨਾਲ ਨੁਕਸਾਨ ਹੋ ਰਿਹਾ ਉਹਦਾ ਜਾਇਜ਼ਾ ਲੈਣ ਲਈ ਅੱਜ ਦੌਰਾ ਕੀਤਾ ਹੈ ਜਿਹਦੇ ਵਿੱਚ ਬੀਐਸਐਫ ਦੀ ਬੀਓਪੀ ਸ਼ਾਹਪੁਰ ਬੀਓਪੀ ਸ਼ੇਰਪੁਰ ਚ ਗਿਆ ਹੈ ਔਰ ਪਾਣੀ ਦੀ ਦਰਾਵੀ ਦਾ ਬਹੁਤ ਚੜ ਚੁੱਕਾ ਹੈ ਕਈ ਜਗ੍ਹਾ ਤੋਂ ਧੁੱਸੀ ਜਿਹੜੀ ਉਹ ਕ੍ਰੈਕ ਕਰ ਗਈ ਹੈ ਜਿਵੇਂ ਬੇਦੀ ਸ਼ੰਨਾ ਤੋਂ ਔਰ ਕੋਟਰਜਾਦਾ ਤੋਂ ਜਿਹਦਾ ਪਾਣੀ ਬਾਕੀ ਪਿੰਡਾਂ ਦੇ ਵਿੱਚ ਆ ਗਿਆ ਮੈਂ ਛੌੜ ਦੇ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਹੋਮ ਮਿਨਿਸਟਰ ਸਾਹਿਬ ਡਿਫੈਂਸ ਮਿਨਿਸਟਰ ਤੇ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਇਸ ਵੇਲੇ ਜਾਨੀ ਨੁਕਸਾਨ ਹੋਣ ਦਾ ਖਤਸ਼ਾ ਜਿਆਦਾ ਵਧ ਗਿਆ ਇਸ ਏਰੀਆ ਦੇ ਵਿੱਚ ਮਾਲੀ ਨੁਕਸਾਨ ਤੇ ਬਹੁਤ ਵੱਡਾ ਹੈ ਉਧਰ ਮੈਂ ਡਿਟੇਲ ਦੇ ਵਿੱਚ ਥੋੜੀ ਜੀ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਬੀਐਸਐਫ ਦੇ ਜਵਾਨ ਫਸੇ ਨੇ ਜਿਨ੍ਹਾਂ ਨੂੰ ਕੋਈ ਕੱਢਣ ਦਾ ਅਜੇ ਤੱਕ ਪ੍ਰਬੰਧ ਨਹੀਂ ਕੀਤਾ ਗਿਆ ਪ੍ਰਸ਼ਾਸਨ ਬਿਲਕੁਲ ਜ਼ਮੀਨ ਤੇ ਹੈ ਨਹੀਂਗਾ ਸवाय ਮੀਡੀਆ ਤੋਂ ਫੋਟੋਆਂ ਖਚਾਉਣ ਤੋਂ ਇਲਾਵਾ ਮੈਂ ਕੋਈ ਜ਼ਮੀਨ ਤੇ ਪ੍ਰਸ਼ਾਸਨ ਨਹੀਂ ਦੇਖਿਆ ਤੁਸੀਂ ਨਹਿਰਾ ਚੜ ਗਏ ਨੇ ਡੱਕੇ ਲੱਗੇ ਆ ਅਸੀਂ ਜੀਸੀਬੀ ਪ੍ਰਾਈਵੇਟ ਲੋਕ ਆਪਣੇ ਤੌਰ ਤੇ ਖੜ ਕੇ ਸਾਫ ਕਰ ਰਹੇ ਨੇ ਪਰ ਕੋਈ ਪ੍ਰਬੰਧ ਨਹੀਂ ਹੈਗਾ ਬੀਐਸਐਫ ਦੇ 60 ਜਵਾਨ ਬੀਓਪੀ ਦਰਿਆ ਮਨਸੂਰ ਚ ਫਸੇ ਨੇ 50 ਜਵਾਨ ਬੀਐਸਐਫ ਦੇ ਵਿਧਾਈ ਚੀਮਾ ਪੋਸਟ ਬੀਓਪੀ ਦੇ ਪਰ ਫਸੇ ਨੇ 52 ਜਵਾਨ ਕੋਡਰ ਜਾਦਾ ਬੀਓਪੀ ਤੇ ਫਸੇ ਨੇ 40 ਜਵਾਨ ਛੰਨਾ ਬੀਓਪੀ ਦੇ ਫਸੇ ਨੇ 15 ਜਵਾਨ ਛੰਨਾ ਪਟਨ ਬੀਓਪੀ ਤੇ ਫਸੇ ਨੇ ਔਰ 80 ਜਵਾਲ ਪੰਜ ਗਰਾਈਆਂ ਵਿਖੇ ਫਸੇ ਨੇ ਬੀਓਪੀ ਦੇ 80 ਜਵਾਨ ਕਰੀਬ ਧਰਮਸ਼ਾਲਾ ਬੀਓਪੀ ਦੇ ਕੋਟ ਨੰਗਲ ਨੀਅਰ ਨੰਗਲ ਸੋਲ ਦੇ ਫਸੇ ਨੇ ਔਰ ਇਹਨਾਂ ਦੇ ਵਿੱਚ ਅਫਸਰ ਵੀ ਨਾਲ ਨੇ ਨੌਜਵਾਨ ਜਿਹੜੇ ਨੇ ਪਾਣੀ ਚ ਫਸੇ ਨੇ ਛੰਨਾ ਪਟਨ ਪੀਰ ਬਾਬਾ ਦੂਜੇ ਵੱਲ ਛੰਨਾ ਪਟਨ ਰੋਡ ਦੇ ਉੱਤੇ ਜਿਹੜੇ ਕੋਈ ਸਿਰਾਚਨ ਲੋਕਾਂ ਨੂੰ ਰੈਸਕਿਊ ਕਰ ਰਹੀ ਸੀ ਦੋ ਗੱਡੀਆਂ ਇੱਕ 407 ਤੇ ਇੱਕ ਬਲੇਰੋ ਕੈਂਪਰ ਵੀ ਫਸੀ ਆ ਇਹਦੇ ਇਲਾਵਾ 5000 ਦੇ ਕਰੀਬ 4 ਤੋਂ 5000 ਸਿਵਲਿਅਨ ਫਸਿਆਏ ਜਿਹੜਾ ਨਿਕਲ ਨਹੀਂ ਸਕਦਾ ਛੱਤਾਂ ਦੇ ਜੜੇ ਨੇ ਛੱਤ ਡੇਗੀ ਉਹ ਵੀ ਗਏ ਮਾਲ ਡੰਗਰ ਦੀ ਤੇ ਬਾਕੀ ਗੱਲ ਦੀ ਗੱਲ ਹੁਣ ਐਸੇੜੇ ਇਨਸਾਨੀ ਜਾਨਾਂ ਬਚਾਉਣ ਦੀ ਲੋੜ ਐ ਸਿਵਲਿਅਨ ਜਿਹੜੇ ਨੇ ਚਾਰ ਪੰਜ ਜਾਂ ਜਿਹੜੇ ਪਿੰਡਾਂ ਦੇ ਨੇ ਰਮਦਾਸ ਕੋਨੇয়াল ਮਾਛੀਵਾਲ ਜੱਟਾ ਨਸੋਕੇ ਸੰਘੋਕੇ ਪੰਜ ਗਰਾਈਆਂ ਕੋੜ ਰਜਾਦਾ ਗੱਗੜ কুমਰਾਏ ਮਲਕਪੁਰ 베ਦੀ ਸ਼ੰਨਾ ਜਿੱਥੇ ਬੰਨ ਟੁੱਟਿਆ ਚੰਡੀਗੜ੍ਹ ਬਾਦੀ ਦਰਿਆ ਮੂਸਾ ਕੋਟ ਰੂੜੇਆਲ ਚਾੜਕੋੜ ਗਿੱਲਾਂ ਵਾਲੀ ਦਾ ਮਲਕਪੁਰ ਕੁਝ ਏਰੀਆ ਜਿੱਥੇ 5-5 ਫੋਟੇ ਆ ਦੁੱਜੋਵਾਲ ਗਾਲਬ ਸੂਪੀਆਂ ਆਵਾਂ ਥੁਬਾ ਕੱਲੋਮਾਲ ਗਗੋਮਾਲ ਮਕੋ ਵਾਲੇ ਇਧਰੋਂ ਪਾਣੀ ਵਧ ਰਿਹਾ ਪਰ ਜਿਹੜੇ ਜਿਹੜਾ ਵੱਡਾ ਨੁਕਸਾਨ ਹੈ ਜਿਹੜੇ ਪਹਿਲੋਂ ਨਾਲੇ 10-12 14 ਪਿੰਡਾਂ ਦਾ ਲੋਕ ਬਿਲਕੁਲ ਛੱਤਾਂ ਦੇ ਨੇ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕੋਈ ਪ੍ਰਸ਼ਾਸਨ ਜ਼ਮੀਨ ਤੇ ਨਹੀਂ ਹੈਗਾ ਮੈਂ ਖੁਦ ਉੱਥੋਂ ਗਿਆ ਸਿਰਫ ਇਹ ਫੋਟੋਆਂ ਖਿਚਾਉਂਦੇ ਨੇ ਜਲੇ ਜਾਂਦੇ ਨੇ ਡੀਸੀ ਮੈਡਮ ਨੂੰ ਮੈਂ ਸਵੇਰ ਦੇ 4-5 ਵਾਰ ਫੋਨ ਕੀਤੇ ਉਹਨਾਂ ਦਾ ਫੋਨ ਕਿਤੇ ਆਉਂਦਾ ਕਦੇ ਨਹੀਂ ਆਉਂਦਾ ਔਰ ਲੋਕ ਇੱਥੇ ਤਰਾਸ-ਤਰਾਸ ਕਰ ਰਹੇ ਨੇ ਬੀਐਸਐਫ ਵਾਲੇ ਦਾ ਕਹਿਣਾ ਕਿ ਸਾਨੂੰ ਐਨਡੀਆਰਐਫ ਚਾਰ ਬੋਰਡ ਦੇਦੇ ਇੰਜਨ ਵਾਲੀਆਂ ਇੱਕ ਕੋੜਾ ਟਰੈਕਟਰ ਚੱਲਦਾ ਜਿਹੜਾ ਇੱਕ ਪਾਣੀ ਦੇ ਉੱਤੇ ਚੱਲਣ ਵਾਲੀ ਹੈ ਟੈਕ ਜਿਹੜੀ ਨਵੀਂ ਮਸ਼ੀਨ ਆਈ ਹੈ ਇੱਕ ਕੋ ਦੇਦੇ ਅਸੀਂ ਕਾਫੀ ਹੱਦ ਤੱਕ ਰੈਸਕਿਊ ਕਰ ਸਕਦੇ ਹਾਂ ਇੱਕ ਜਵਾਨ ਨੂੰ ਬਣਾਉਣ ਨੂੰ ਕਰੋੜਾ ਰੁਪਏ ਲੱਗਦੇ ਨੇ ਉਹ ਵੀ ਜਵਾਨ ਫਸੇ ਨੇ ਸਿਵਲਰ ਵੀ ਫਸੇ ਬੱਚੇ ਫਸੇ ਔਰਤਾਂ ਫਸੀਆਂ ਕੋਈ ਪ੍ਰਬੰਧ ਨਹੀਂ ਹੈਗਾ ਔਰ ਇੱਥੇ ਕੋਈ ਰੈਸਕਿਊ ਨਹੀਂ ਕਰ ਰਿਹਾ ਮੈਂ ਬਿਲਕੁਲ ਫੀਲਡ 'ਚ ਆ ਮੇਰੀ ਬੇਨਤੀ ਆ ਤੁਰੰਤ ਸਰਕਾਰ ਹਰਕਤ ਚਾਵੇ ਇਸ ਇਲਾਕੇ ਨੂੰ ਆ ਕੇ ਵੇਖੇ ਆਰਮੀ ਦੀ ਲੋੜ ਆ ਆਰਮੀ ਨੂੰ ਲਾਓ ਨਹੀਂ ਤੇ ਇੰਨੀਆਂ ਬੇਨਾ ਵੱਡਾ ਰਾਵੀ ਦਾ ਭੈਂਕਰ ਰੂਪ ਕਦੀ ਵੇਖਿਆ ਨਹੀਂ ਜਿਹੜਾ ਮੈਂ ਹੁਣ ਮੌਕੇ ਤੇ ਤੁਹਾਨੂੰ ਤਸਵੀਰਾਂ ਵੀ ਪਾ ਦੂੰਗਾ ਐਡਾ ਭੈਂਕਰ ਰੂਪ ਕਦੀ ਵੇਖਿਆ ਨਹੀਂ ਕਿਤੇ ਵੀ ਤੁਸੀਂ ਟੁੱਟ ਸਕਦੀ ਵੱਧ ਸਕਦਾ ਪਾਣੀ ਇੰਦਰ ਔਰ ਵੱਡੀ ਗੱਲ ਆ ਜਿਹੜੇ ਲੋਕ ਛਤਾਂ ਦੇ ਨੇ ਉਹ ਰੁੜ ਸਕਦੇ ਨੇ ਤੁਰੰਤ ਸਰਕਾਰ ਹਰਕਤ ਚਾਵੇ ਤੁਰੰਤ ਸਰਕਾਰ ਹਰਕਤ ਆ ਕੇ ਇੰਦਰ ਧਿਆਨ ਦਿਓ ਬਾਰਡਰ ਦੇ ਉੱਤੇ ਔਰ ਜਿਹੜਾ ਬੰਦਾ ਮੈਂ ਪਾਣੀ ਦੇ ਮੇਰੇ ਖਾਲ ਜਿਵੇਂ ਪਾੜ ਪਾੜ ਗਏ ਨੇ ਬੁਰੇ ਮਤਲਬ ਘੁੰਮਣ ਘੇਰੀ ਦੇ ਵਿੱਚ ਟਰੈਕਟਰ ਟਰੈਕਟਰਾਂ ਤੱਕ ਰੋਡ ਤੇ ਜਾਣਦੇ ਨੇ ਔਰ ਕੁਝ ਰਾਵੀ ਤੋਂ ਪਾਰ ਵੀ ਜ਼ਮੀਨਾਂ ਨੇ ਉਹ ਵੀ ਸਾਰੇ ਲੋਕ ਉਧਰ ਫਸੇ ਨੇ ਸੋ ਸਰਕਾਰ ਤੁਰੰਤ ਧਿਆਨ ਦੇਵੇ ਇਸ ਚੀਜ਼ 'ਤੇ ਮੈਂ ਅਜਨਾਲੇ ਜੀ ਅਸੀਂ ਜਨਾਲੇ ਕੈਂਪ ਕੀਤਾ ਔਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਜਨਾਲੇ ਏਰੀਆ 'ਚ ਅੱਜ 28 ਅਗਸਤ ਨੂੰ ਮੈਂ ਹਾਂ ਅਜਨਾਲਾ ਦੇ ਇਲਾਕੇ ਦੇ ਵਿੱਚ ਜਿਹੜਾ ਹੜਾ ਜਹੜਾ ਦੇ ਨਾਲ ਨੁਕਸਾਨ ਹੋ ਰਿਹਾ ਉਹਦਾ ਜਾਇਜ਼ਾ ਲੈਣ ਲਈ ਅੱਜ ਦੌਰਾ ਕੀਤਾ ਹੈ ਜਿਹਦੇ ਵਿੱਚ ਬੀਐਸਐਫ ਦੀ ਬੀਓਪੀ ਸ਼ਾਹਪੁਰ ਬੀਓਪੀ ਛੇਪੁਰ ਚ ਗਿਆ ਹੈ ਔਰ ਪਾਣੀ ਦੀ ਦਰਾਵੀ ਦਾ ਬਹੁਤ ਚੜ ਚੁੱਕਾ ਹੈ ਕਈ ਜਗ੍ਹਾ ਤੋਂ ਧੁੱਸੀ ਜਿਹੜੀ ਉਹ ਕ੍ਰੈਕ ਕਰ ਗਈ ਹੈ ਜਿਵੇਂ ਬੇਦੀਸ਼ੰਨਾ ਤੋਂ ਔਰ ਕੋਟਰਜਾਦਾ ਤੋਂ ਜਿਹਦਾ ਪਾਣੀ ਬਾਕੀ ਪਿੰਡਾਂ ਦੇ ਵਿੱਚ ਆ ਗਿਆ ਹੈ ਮੈਂ ਛੌੜ ਦੇ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਹੋਮ ਮਿਨਿਸਟਰ ਸਾਹਿਬ ਡਿਫੈਂਸ ਮਿਨਿਸਟਰ ਤੇ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਇਸ ਵੇਲੇ ਜਾਨੀ ਨੁਕਸਾਨੋਂ ਹੁੰਦਾ ਖਤਸ਼ਾ ਜ਼ਿਆਦਾ ਵਧ ਗਿਆ ਇਸ ਏਰੀਆ ਦੇ ਵਿੱਚ ਮਾਲੀ ਨੁਕਸਾਨ ਤੇ ਬਹੁਤ ਵੱਡਾ ਹੈ ਉਧਰ ਜ ਮੈਂ ਡਿਟੇਲ ਦੇ ਵਿੱਚ ਥੋੜੀ ਜੀ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਬੀਐਸਐਫ ਦੇ ਜਵਾਨ ਫਸੇ ਨੇ ਜਿਨ੍ਹਾਂ ਨੂੰ ਕੋਈ ਕੱਢਣ ਦਾ ਅਜੇ ਤੱਕ ਪ੍ਰਬੰਧ ਨਹੀਂ ਕੀਤਾ ਗਿਆ ਪ੍ਰਸ਼ਾਸਨ ਬਿਲਕੁਲ ਜ਼ਮੀਨ ਤੇ ਹੈ ਨਹੀਂਗਾ ਸਵਾਏ ਮੀਡੀਆ ਤੇ ਫੋਟੋਆਂ ਖਚਾਉਣ ਤੋਂ ਇਲਾਵਾ ਮੈਂ ਕੋਈ ਜ਼ਮੀਨ ਤੇ ਪ੍ਰਸ਼ਾਸਨ ਨਹੀਂ ਦੇਖਿਆ ਤੁਸੀਂ ਨਹਿਰਾ ਚੜ ਗਏ ਨੇ ਡੱਕੇ ਲੱਗੇ ਆ ਅਸੀਂ ਜੀਸੀਬੀ ਪ੍ਰਾਈਵੇਟ ਲੋਕ ਆਪਣੇ ਤੌਰ ਤੇ ਖੜ ਕੇ ਸਾਫ਼ ਕਰ ਰਹੇ ਨੇ ਪਰ ਕੋਈ ਪ੍ਰਬੰਧ ਨਹੀਂ ਹੈਗਾ ਬੀਐਸਐਫ ਦੇ 60 ਜਵਾਨ ਬੀਓਪੀ ਦਰਿਆ ਮਨਸੂਰ ਚ ਫਸੇ ਨੇ 50 ਜਵਾਨ ਬੀਐਸਐਫ ਦੇ ਵਿਦਾਈ ਚੀਮਾ ਪੋਸਟ ਬੀਓਪੀ ਦੇ ਪਰ ਫਸੇ ਨੇ 25 ਜਵਾਨ ਕੋਡਰਜਾਦਾ ਬੀਓਪੀ ਤੇ ਫਸੇ ਨੇ 40 ਜਵਾਨ ਛੰਨਾ ਬੀਓਪੀ ਦੇ ਫਸੇ ਨੇ 15 ਜਵਾਨ ਛੰਨਾ ਪਟਨ ਬੀਓਪੀ ਤੇ ਫਸੇ ਨੇ ਔਰ 80 ਜਵਾਨ ਪੰਜ ਗਰਾਈਆਂ ਵਿਖੇ ਫਸੇ ਨੇ ਬੀਓਪੀ ਦੇ 80 ਜਵਾਨ ਕਰੀਬ ਧਰਮਸ਼ਾਲਾ ਬੀਓਪੀ ਦੇ ਕੋਟ ਨੰਗਲ ਨੀਅਰ ਨੰਗਲ ਸੋਲ ਦੇ ਫਸੇ ਨੇ ਔਰ ਇਹਨਾਂ ਦੇ ਵਿੱਚ ਅਫਸਰ ਵੀ ਨਾਲ ਨੇ ਨੌਜਵਾਨ ਜਿਹੜੇ ਨੇ ਪਾਣੀ ਚ ਫਸੇ ਨੇ ਛੰਨਾ ਪਟਨ ਪੀਰ ਬਾਬਾ ਦੁੱਜੇਵਾਲ ਛੰਨਾ ਪਟਨ ਰੋਡ ਦੇ ਉੱਤੇ ਜਿਹੜੇ ਕੋਈ ਸਿਰਾਚਨ ਲੋਕਾਂ ਨੂੰ ਰੈਸਕਿਊ ਕਰ ਰਹੀ ਸੀ ਦੋ ਗੱਡੀਆਂ ਇੱਕ 407 ਤੇ ਇੱਕ ਬਲੇਰੋ ਕੈਂਪਰ ਵੀ ਫਸੀ ਆ ਇਹਦੇ ਇਲਾਵਾ 5000 ਦੇ ਕਰੀਬ 4 ਤੋਂ 5000 ਸਿਵਿਲਿਅਨ ਫਸਿਆ ਹੈ ਜਿਹੜਾ ਨਿਕਲ ਨਹੀਂ ਸਕਦਾ ਛੱਤਾਂ ਤੇ ਚੜੇ ਨੇ ਛੱਤ ਡੇਗੀ ਉਹ ਵੀ ਗਏ ਮਾਲ ਡੰਗਰ ਦੀ ਤੇ ਬਾਕੀ ਗੱਲ ਦੀ ਗੱਲ ਹੁਣ ਐਸੇੜੇ ਇਨਸਾਨੀ ਜਾਨਾਂ ਬਚਾਉਣ ਦੀ ਲੋੜ ਹੈ ਸਿਵਲਿਅਨ ਜਿਹੜੇ ਨੇ ਚਾਰ ਪੰਜ ਜਾਂ ਜਿਹੜੇ ਪਿੰਡਾਂ ਦੇ ਨੇ ਰਮਦਾਸ ਕੋਨੇয়াল ਮਾਛੀਵਾਲ ਜੱਟਾ ਨਸੋ ਕੇ ਸੰਘੋ ਕੇ ਪੰਜ ਗਰਾਈਆਂ ਕੋਟ ਰਜਾਦਾ ਗੱਗੜ কুমਰਾਏ ਮਲਕਪੁਰ 베ਦੀ ਸ਼ੰਨਾ ਜਿੱਥੇ ਬੰਨ ਟੁੱਟਿਆ ਚੰਡੀਗੜ੍ਹ ਬਾਦੀ ਦਰਿਆ ਮੂਸਾ ਕੋਟ ਰੂੜੇয়াল ਚਾਰ ਕੋੜ ਗਿੱਲਾਂ ਵਾਲੀ ਦਾ ਮਲਕਪੁਰ ਕੁਝ ਏਰੀਆ ਜਿੱਥੇ ਪੰਜ ਪੰਜ ਫੋਟਿਆ ਦੁਜਵਾਲ ਗਲਬ ਸੂਪੀਆਂ ਆਵਾਂ ਥੁਬਾ ਕੱਲੋ ਮਾਲ ਗਗੋ ਮਾਲ ਮਾਕੋ ਵਾਲੇ ਧਰੋਂ ਪਾਣੀ ਵਧ ਰਿਹਾ ਪਰ ਜਿਹੜੇ ਜਿਹੜਾ ਵੱਡਾ ਨੁਕਸਾਨ ਹੈ ਜਿਹੜੇ ਪਹਿਲੋਂ ਨਾਲੇ 10 12 14 ਪਿੰਡਾਂ ਦਾ ਲੋਕ ਬਿਲਕੁਲ ਛਤਾਂ ਤੇ ਨੇ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕੋਈ ਪ੍ਰਸ਼ਾਸਨ ਜ਼ਮੀਨ ਤੇ ਨਹੀਂ ਹੈਗਾ ਮੈਂ ਖੁਦ ਉੱਥੋਂ ਗਿਆ ਸਿਰਫ ਫੋਟੋਆਂ ਖਿਚਾਉਂਦੇ ਨੇ ਚਲੇ ਜਾਂਦੇ ਨੇ ਡੀਸੀ ਮੈਡਮ ਨੂੰ ਮੈਂ ਸਵੇਰ ਦੇ 4-5 ਵਾਰ ਫੋਨ ਕੀਤੇ ਉਹਨਾਂ ਦਾ ਫੋਨ ਕਿਤੇ ਆਉਂਦਾ ਕਿਤੇ ਨਹੀਂ ਆਉਂਦਾ ਔਰ ਲੋਕ ਇੱਥੇ ਤਰਾਸ-ਤਰਾਸ ਕਰ ਰਹੇ ਨੇ बीएसएफ ਵਾਲੇ ਦਾ ਕਹਿੰਦਾ ਕਿ ਸਾਨੂੰ ਐਨਡੀਆਰਐਫ ਚਾਰ ਬੋਰਡ ਦੇਦੇ ਇੰਜਨ ਵਾਲੀਆਂ ਇੱਕੋੜਾ ਟਰੈਕਟਰ ਚੱਲਦਾ ਜਿਹੜਾ ਇੱਕ ਪਾਣੀ ਦੇ ਉੱਤੇ ਚੱਲਣ ਵਾਲੀ ਹੈ ਟੈਕ ਜਿਹੜੀ ਨਵੀਂ ਮਸ਼ੀਨ ਆਈ ਹੈ ਇੱਕ ਉਹ ਦੇਦੇ ਅਸੀਂ ਕਾਫੀ ਹੱਦ ਤੱਕ ਰੈਸਕਿਊ ਕਰ ਸਕਦੇ ਹਾਂ ਇੱਕ ਜਵਾਨ ਨੂੰ ਬਣਾਉਣ ਨੂੰ ਕਰੋੜਾ ਰੁਪਏ ਲੱਗਦੇ ਨੇ ਉਹ ਵੀ ਜਵਾਨ ਫਸੇ ਨੇ ਸਿਵਲਰ ਵੀ ਫਸੇ ਬੱਚੇ ਫਸੇ ਔਰਤਾਂ ਫਸੀਆਂ ਕੋਈ ਪ੍ਰਬੰਧ ਨਹੀਂ ਹੈਗਾ ਔਰ ਇੱਥੇ ਕੋਈ ਰੈਸਕਿਊ ਨਹੀਂ ਕਰ ਰਿਹਾ ਮੈਂ ਬਿਲਕੁਲ ਫੀਲਡ 'ਚ ਆ ਮੇਰੀ ਬੇਨਤੀ ਆ ਤੁਰੰਤ ਸਰਕਾਰ ਅਰ ਕਚਾਵੇ ਇਸ ਇਲਾਕੇ ਨੂੰ ਆ ਕੇ ਵੇਖੇ ਆਰਮੀ ਦੀ ਲੋੜ ਹੈ ਆਰਮੀ ਨੂੰ ਲਾਓ ਨਹੀਂ ਤੇ ਇੰਨੀਆਂ ਬੇਨਾ ਵੱਡਾ ਰਾਵੀ ਦਾ ਭੈਂਕਰ ਰੂਪ ਕਦੀ ਵੇਖਿਆ ਨਹੀਂ ਜਿਹੜਾ ਮੈਂ ਹੁਣ ਮੌਕੇ ਤੇ ਤੁਹਾਨੂੰ ਤਸਵੀਰਾਂ ਵੀ ਪਾ ਦੂੰਗਾ ਐਡਾ ਭੈਂਕਰ ਰੂਪ ਕਦੀ ਵੇਖਿਆ ਨਹੀਂ ਕਿਤੇ ਵੀ ਤੁਸੀਂ ਟੁੱਟ ਸਕਦੀ ਵੱਧ ਸਕਦਾ ਪਾਣੀ ਇੱਧਰ ਔਰ ਵੱਡੀ ਗੱਲ ਹੈ ਜਿਹੜੇ ਲੋਕ ਛਤਾਂ ਦੇ ਨੇ ਉਹ ਰੁੜ ਸਕਦੇ ਨਹੀਂ ਤੁਰੰਤ ਸਰਕਾਰ ਅਰ ਕਚਾਵੇ ਤੁਰੰਤ ਸਰਕਾਰ ਅਰ ਕਚਾ ਆ ਕੇ ਇੱਧਰ ਧਿਆਨ ਦਿਓ ਬਾਰਡਰ ਦੇ ਉੱਤੇ ਔਰ ਜਿਹੜਾ ਬੰਦਾ ਮੈਂ ਪਾਣੀ ਦੇ ਮੇਰੇ ਨਾਲ ਜਿਵੇਂ ਪੱਗ ਪਾੜ ਗਏ ਨੇ ਬੁਰੇ ਮਤਲਬ ਘਮਣ ਘੇਰੀ ਦੇ ਵਿੱਚ ਟਰੈਕਟਰ ਟਰੈਕਟਰਾਂ ਤੱਕ ਰੋਡ ਤੇ ਜਾਣ ਡੇ ਨੇ ਔਰ ਕੁਝ ਰਾਵੀ ਤੋਂ ਪਾਰ ਵੀ ਜ਼ਮੀਨਾਂ ਨੇ ਉਹ ਵੀ ਸਾਰੇ ਲੋਕ ਉੱਧਰ ਫਸੇ ਨੇ ਸੋ ਸਰਕਾਰ ਤੁਰੰਤ ਧਿਆਨ ਦਵੇ ਇਸ ਜਲ ਮੈਂ ਜਲਾਲੇ ਜੀ ਅਸੀਂ ਨਾਲੇ ਕੈਂਪ ਕੀਤਾ ਔਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਜਨਾਲੇ ਏਰੀਆ ਵਿੱਚ